ਅੰਮ੍ਰਿਤਸਰ ਦੇ ਹਲਕਾ ਦੱਖਣੀ ਦੇ Congress ਦੇ ਸਾਬਕਾ ਕੌਂਸਲਰ ਬਲਦੇਵ ਸਿੰਘ ਸੰਧੂ ਦੇ ਗ੍ਰਹਿ ਵਿਖੇ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਪੰਜਾਬ Congress OBC ਦੇ ਪ੍ਰਧਾਨ ਦੇ ਹਲਕਾ ਖੇਮਕਰਨ ਦੇ ਕੋਆਰਡੀਨੇਟਰ ਸਰਬਜੀਤ ਸਿੰਘ ਸੋਨੂ, ਜੰਡਿਆਲਾ ਦੇ ਹਲਕਾ ਅਟਾਰੀ ਦੇ ਕੋਆਰਡੀਨੇਟਰ ਤੇ ਸੀਨੀਅਰ ਕਾਂਗਰਸੀ ਆਗੂ ਬੱਬੀ ਬਲਵਾਨ ਜੀ ਦੇ ਹਲਕਾ ਦੱਖਣੀ ਦੇ ਕੋਆਰਡੀਨੇਟਰ ਬੇਅੰਤ ਸਿੰਘ ਸ਼ੇਰੋਂ ਨੇ ਸ਼ਿਰਕਤ ਕੀਤੀ। ਇਸ ਮੌਕੇ ਆਏ ਹੋਏ ਆਗੂਆਂ ਨੂੰ ਸਰੋਪਿਆ ਸਾਹਿਬ ਦੇ ਨਾਲ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਮੁੱਖ ਆਗੂਆਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਨਾਮ ਦੱਸ ਕੇ ਪਹਿਲਾਂ ਔਰ ਆਪਣਾ।
ਦਾਸ ਬਲਦੇਵ ਸਿੰਘ ਸੰਧੂ, ਵਾਰਡ ਨੰਬਰ 39। ਅੱਜ ਬੜਾ ਵਡਭਾਗਾ ਦਿਨ ਆ। ਦਾਸ ਦੇ ਗ੍ਰਹਿ ਵਿਖੇ ਸਾਡੇ ਮਾਣਯੋਗ ਬੱਬੀ ਭਲਵਾਨ ਜੀ, ਕੋਆਰਡੀਨੇਟਰ ਹਲਕਾ ਅਟਾਰੀ ਤੋਂ, ਮਾਣਯੋਗ ਸਾਡੇ ਪੰਜਾਬ ਦੇ ਪ੍ਰਧਾਨ OBC Sonu Jandiala ਜੀ ਅਤੇ ਹਲਕਾ ਖੇਮਕਰਨ ਤੋਂ ਕੋਆਰਡੀਨੇਟਰ, ਅੰਮ੍ਰਿਤਸਰ ਹਲਕਾ ਦੱਖਣੀ ਤੋਂ ਸਾਡੇ ਬੇਅੰਤ ਵੀਰ ਜੀ ਅਤੇ ਪੰਜਾਬ ਕਿਸਾਨ ਵਿੰਗ ਦੇ ਸਕੱਤਰ ਸਾਡੇ ਹਰਮਨਦੀਪ ਸਿੰਘ ਸਿੱਧੂ ਸਾਹਿਬ ਅਤੇ ਮੇਰੇ ਵੀਰ ਜਸਪਾਲ ਸਿੰਘ ਚੇਅਰਮੈਨ ਜੀ, ਸੂਬੇਦਾਰ ਸਾਹਿਬ, ਸਰਪੰਚ ਸਾਹਿਬ, ਸਰ ਗੱਜਣ ਸਿੰਘ ਜੀ, ਲਖਵੀਰ ਸਿੰਘ ਸਰਪੰਚ ਜੀ, ਸਾਰਿਆਂ ਨੂੰ ਸੱਦੇ ਤੇ ਮੈਂ ਬੁਲਾਇਆ ਸੀ ਵੀ ਸਾਡੇ ਜਿਹੜੇ ਕੋਆਰਡੀਨੇਟਰ ਸਾਹਿਬ ਆ ਰਹੇ ਨੇ ਤਾਂ ਆਪਾਂ ਚਾਹ ਪੀਣੀ ਆ ਤੇ ਕੁਝ ਵਿਚਾਰ ਸਾਂਝੇ ਕਰਨੇ ਨੇ। ਹਾਂ।
ਕਿਵੇਂ ਦੇਖਦੇ ਹੋ ਆਉਣ ਵਾਲੇ?
ਆਉਣ ਵਾਲੇ ਦਿਨਾਂ 'ਚ ਵੇਖੋ ਜੀ, ਜਿਹੜੀ ਰਾਹੁਲ ਗਾਂਧੀ ਦੀ ਜਿਹੜੀ ਸੋਚ ਆ, ਜੋ ਉਹਨਾਂ ਨੇ ਬੂਥ ਲੈਵਲ ਤੇ ਤੇ ਗਰਾਊਂਡ ਲੈਵਲ ਤੇ ਜਿਹੜੇ ਹੀਰੇ ਲੱਭ ਕੇ ਕੋਆਰਡੀਨੇਟਰ ਲਾਏ ਆ, ਤੇ ਤੁਸੀਂ ਗਰਾਊਂਡ ਲੈਵਲ ਤੇ ਜਾ ਕੇ ਵੇਖੋ, ਅੱਗੇ ਜੋ ਚੱਲਦਾ ਹੁੰਦਾ ਸੀ ਹਵਾ 'ਚ ਤੀਰ, ਜਿਹੜੇ ਆ ਉਂਗਲ ਕਰਦੇ ਨੇ ਵੀ ਆਹ ਸਾਰਾ ਇਲਾਕਾ ਮੇਰਾ, ਉਹ ਕੰਮ ਖਤਮ ਹੋ ਗਿਆ ਵਾ। Congress ਪਾਰਟੀ ਨੇ 2027 'ਚ ਸਰਕਾਰ ਬਣਾਉਣੀ ਆ। ਬੂਥ ਲੈਵਲ ਤੇ, ਗਰਾਊਂਡ ਲੈਵਲ ਤੇ ਕਮੇਟੀਆਂ ਬਣਾ ਕੇ ਕਿ ਕੋਆਰਡੀਨੇਟਰਾਂ ਦੀਆਂ, ਬੱਬੀ ਭਲਵਾਨ ਜੀ ਦੀਆਂ, ਬੇਅੰਤ ਦੀਆਂ, ਸੋਨੂ ਜੰਡਿਆਲੇ ਦੀ ਜ਼ਿੰਮੇਵਾਰੀ ਆ। ਇਹਨਾਂ ਨੇ ਜੋ ਸਹੀ ਰਿਪੋਰਟ ਗਰਾਊਂਡ ਲੈਵਲ ਦੀ, ਉਹ ਜਾ ਕੇ ਹਾਈ ਕਮਾਂਡ ਨੂੰ ਰਿਪੋਰਟ ਦੇਣੀ ਆ। ਇਹ ਇਹੋ ਜਿਹਾ ਕੁਝ ਨਹੀਂ ਹੋਣਾ ਵੀ ਆਪਾਂ ਹਵਾ ਦੇ ਵਿੱਚ ਹੀ ਰਿਪੋਰਟ ਬਣਾ ਕੇ ਦੇ ਦਈਏ। ਕਿਉਂ ਭਲਵਾਨ ਜੀ, ਸੱਚੀ ਗੱਲ ਹੈ?
ਬਿਲਕੁਲ ਜੀ, ਸਹੀ ਹੈ।
ਤੇ ਹਲਕਾ ਦਾ ਹੰਗਾਰਾ ਜਿਹੜਾ ਤੁਹਾਨੂੰ ਮਿਲਿਆ?
ਹੰਗਾਰਾ ਵੇਖੋ ਜੀ, ਜਿਹੜੇ ਪਹਿਲੇ ਮਾਣਯੋਗ ਜਿਹੜੇ ਇੱਕ ਆਪਣਾ ਸਾਬਕਾ MLA ਰਹਿ ਚੁੱਕੇ ਨੇ, ਪਹਿਲੀ ਤਾਂ ਗੱਲ ਉਹਨਾਂ ਦੇ ਉਲਾਂਭੇ ਬਹੁਤ ਮਿਲਦੇ ਆ। ਦੂਜਾ ਨੰਬਰ ਇਹ ਆ ਵੀ ਜਿਹੜਾ ਸਾਡੇ MP ਨੇ ਸਰਦਾਰ ਗੁਰਜੀਤ ਸਿੰਘ ਔਜਲਾ ਸਾਹਿਬ, ਉਹਨਾਂ ਦੇ ਵੀ ਲੋਕ ਗੁਣ ਬਹੁਤ ਗਾਉਂਦੇ ਆ, ਕਿਉਂਕਿ ਉਹ MP ਹੋਣ ਦੇ ਬਾਵਜੂਦ ਵੀ ਕੋਈ ਖੁਸ਼ੀ ਗਮੀ, ਮਰਿਆ ਜੰਮਿਆ, ਕੋਈ ਜਿਹਦੇ ਵੀ ਘਰ ਉਹਨਾਂ ਨੂੰ ਪਤਾ ਲੱਗਦਾ, ਹਰ ਇੱਕ ਦੇ ਘਰ ਜਾਂਦੇ ਆ। ਤੇ ਉਹਨਾਂ ਦੀ ਜਦੋਂ ਸ਼ਲਾਘਾ ਹੁੰਦੀ ਆ ਤਾਂ ਬੜਾ ਮਨ ਨੂੰ ਖੁਸ਼ੀ ਹੁੰਦੀ ਆ ਵੀ MP ਸਾਹਿਬ ਵੇਖੋ ਕਿੱਡੇ ਵਧੀਆ ਬੰਦੇ ਆ, ਜਿਹੜੇ ਹਲਕਾ ਅਟਾਰੀ, ਜਿੰਨੇ ਵੀ ਹਲਕੇ, ਨੌ ਹਲਕੇ, ਸਾਰੇ ਹਲਕਿਆਂ ਚੋਂ ਜਾਂਦੇ ਆ।
ਤੁਸੀਂ ਜਿਵੇਂ ਗੱਲ ਕੀਤੀ ਹੈ ਕਿ ਪਿਛਲੇ ਵਿਧਾਇਕ ਸਾਹਿਬ ਤੋਂ ਜਿਹੜੇ ਲੋਕ ਨੇ ਹਲਕਾ ਅਟਾਰੀ ਦੇ, ਉਹ ਨਾਰਾਜ਼ ਦਿਖਾਈ ਦੇ ਰਹੇ ਨੇ ਤੇ ਉਹਨਾਂ ਦੀ ਨਾਰਾਜ਼ਗੀ ਨੂੰ ਦੂਰ ਕਰਨ ਵਾਸਤੇ ਤੁਹਾਡੇ ਵੱਲੋਂ ਕੀ ਉਪਰਾਲੇ ਕੀਤੇ ਜਾਣਗੇ?
ਉਹਨਾਂ ਦੇ ਉਪਰਾਲੇ ਇਹ ਕੀਤੇ ਜਾ ਰਹੇ ਆ ਜੀ, ਜਿਹੜੇ ਜਿਹੜੇ ਵੀਰ ਭਰਾ ਨੂੰ ਕਿਤੇ ਜਿਹਦੇ ਅੱਧੀ ਰਾਤ ਵੀ ਲੋੜ ਪਵੇ, ਦਿਨ ਰਾਤ ਆਪਾਂ ਹਾਜ਼ਰ ਆ। ਆਪਾਂ ਐਮਪੀ ਸਾਹਿਬ ਦੇ ਵੀ ਧਿਆਨ 'ਚ ਗੱਲ ਲਿਆਈ ਦੀ ਆ। ਸਾਡੇ ਜਿੱਥੋਂ ਜਿੱਥੇ ਸਾਡਾ ਲੈਵਲ ਆ, ਜਿੱਥੋਂ ਤੱਕ ਅਸੀਂ ਕੰਮ ਕਰਾ ਸਕੀਏ, ਅਸੀਂ ਵੀ ਕਰਾ ਰਹੇ ਆ, ਪਰ ਸਾਡੇ ਔਜਲਾ ਸਾਹਿਬ ਸਾਨੂੰ ਕਿਸੇ ਕੰਮ ਤੋਂ ਨਾ ਨਹੀਂ ਕਰਦੇ। ਲੋਕਾਂ ਦਾ ਜੋ ਵੀ ਅੜਿਆ ਫੜਿਆ ਕੰਮ ਆਪਾਂ ਕਰਾ ਕੇ ਫੇਰ ਘਰ ਆਉਂਦੇ ਹਾਂ।
ਹਾਂਜੀ ਸਰ, ਕਹਿਣਾ ਚਾਹੋਗੇ ਅੱਜ ਇਹ ਹਲਕਾ ਦੇ ਹਲਕਾ ਦੱਖਣੀ ਦੇ ਜਿਹੜੇ ਕੋਆਰਡੀਨੇਟਰ ਨੇ?
ਬਿਲਕੁਲ ਜੀ, ਇਹ ਸਾਡੀ ਪੰਜਾਬ Congress ਦੀ ਟੀਮ ਆ, ਸਾਰੀ ਜੜ੍ਹਾਂ ਵਾਂ Congress ਦੀਆਂ ਮੈਂ ਕਹਿ ਸਕਦਾ। ਔਰ ਸਾਡੇ ਪੰਜਾਬ ਪ੍ਰਦੇਸ਼ Congress ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ 117 ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿਹੜੇ ਕੋਆਰਡੀਨੇਟਰ ਲਗਾਏ ਨੇ ਔਰ ਉਹ ਹੀਰੇ ਤਰਾਸ਼ ਕੇ ਲਿਆਂਦੇ ਨੇ ਜਿਹੜੇ ਬਲਾਕ ਦੀਆਂ ਕਮੇਟੀਆਂ, ਮੰਡਲ ਕਮੇਟੀਆਂ, ਬੂਥਾਂ ਦੀਆਂ ਕਮੇਟੀਆਂ ਬਣਾ ਰਹੇ ਨੇ ਔਰ ਇਹ ਬੜਾ ਸ਼ਲਾਘਾਯੋਗ ਕੰਮ ਹੈ। 2027 ਦੇ ਵਿੱਚ ਅਸੀਂ ਜਿਹੜਾ Congress ਪਾਰਟੀ ਦੀ ਸਰਕਾਰ ਬਣਾਉਣ ਜਾ ਰਹੇ ਹਾਂ ਔਰ ਅੱਜ ਜਿਹੜਾ ਮੀਟਿੰਗਾਂ ਸਾਡੀਆਂ ਜਿਹੜੀਆਂ ਹਰ ਹਲਕੇ ਚੱਲ ਰਹੀਆਂ, ਅੱਜ ਅਸੀਂ ਤਿੰਨ ਕੋਆਰਡੀਨੇਟਰ, ਮੇਰੇ ਸਤਿਕਾਰਯੋਗ ਸਰਦਾਰ ਬਲਦੇਵ ਸਿੰਘ ਸੰਧੂ, ਜਿਨ੍ਹਾਂ ਦੀਆਂ ਤਿੰਨ ਪੀੜ੍ਹੀਆਂ Congress ਪਾਰਟੀ ਦੀ ਸੇਵਾ ਕਰਦੇ ਨੇ ਹੋ ਗਿਆ, ਇਹਨਾਂ ਨੇ ਸਾਨੂੰ ਬੁਲਾਇਆ ਅੱਜ ਆਪਣੇ ਗ੍ਰਹਿ ਵਿਖੇ ਸੰਧੂ ਸਾਹਿਬ ਨੇ। ਔਰ ਮੇਰੇ ਸਤਿਕਾਰਯੋਗ ਬੱਬੀ ਪਹਿਲਵਾਨ ਜੀ ਜੋ ਅਟਾਰੀ ਹਲਕੇ ਦੇ ਕੋਆਰਡੀਨੇਟਰ ਨੇ, ਸਾਡੇ ਸੀਨੀਅਰ ਕਾਂਗਰਸੀ ਆਗੂ, ਔਰ ਮੇਰੇ ਸਤਿਕਾਰਯੋਗ ਬੇਅੰਤ ਵੀਰ ਜੋ ਹਲਕਾ ਅੰਮ੍ਰਿਤਸਰ ਦੱਖਣੀ ਤੋਂ ਕੋਆਰਡੀਨੇਟਰ ਨੇ, ਔਰ ਦਾਸ ਪੰਜਾਬ Congress ਦਾ ਪ੍ਰਧਾਨ ਹੈ OBC ਦਾ, ਔਰ ਨਾਲ ਮੈਂ ਖੇਮਕਰਨ ਹਲਕੇ ਤੋਂ ਕੋਆਰਡੀਨੇਟਰ ਹਾਂ। ਔਰ ਅਸੀਂ ਤਿੰਨ ਕੋਆਰਡੀਨੇਟਰ ਜਿਹੜੇ ਖਲੋਤੇ ਆ ਇੱਥੇ, ਸਾਡੀ ਪਾਰਟੀ ਨੇ ਡਿਊਟੀ ਲਾਈ ਹੈ ਕਿ ਅਸੀਂ ਬੂਥਾਂ ਦੀਆਂ ਕਮੇਟੀਆਂ, ਬਲਾਕ ਦੀਆਂ ਕਮੇਟੀਆਂ, ਮੰਡਲ ਦੀਆਂ ਕਮੇਟੀਆਂ ਬਣਾਉਣੀਆਂ ਔਰ ਪਾਰਟੀ ਜਿੱਥੇ ਸਾਡੀ ਜ਼ਿੰਮੇਵਾਰੀ ਲਾਉਂਦੀ ਹੈ, ਅਸੀਂ ਉੱਥੇ ਜਾਂਦੇ ਹਾਂ ਔਰ ਜਿੱਥੇ ਸਾਡੇ ਸਤਿਕਾਰਯੋਗ ਸਾਡੇ Congress ਪਾਰਟੀ ਦੇ ਆਗੂ ਸਾਨੂੰ ਬੁਲਾਉਂਦੇ, ਉੱਥੇ ਵੀ ਅਸੀਂ ਜਾਂਦੇ ਹਾਂ। ਔਰ ਸਾਡੇ ਭਰਾ ਨੇ ਸਾਨੂੰ ਅੱਜ ਬੁਲਾਇਆ ਔਰ ਹਾਈ ਕਮਾਂਡ ਦਾ ਮੈਂ ਧੰਨਵਾਦ ਕਰਦਾ ਕਿ ਐਸੇ ਸਰਦਾਰ ਬਲਦੇਵ ਸਿੰਘ ਸੰਧੂ ਵਰਗੇ ਸਾਡੇ ਸਤਿਕਾਰਯੋਗ ਵੀਰ ਜਿਹੜੇ ਸਾਡਾ ਮਾਨ ਸਨਮਾਨ ਹੋਰ ਵਧਾਉਂਦੇ ਔਰ ਮੇਰੇ ਨਾਲ ਜਿੱਥੇ ਖੇਮਕਰਨ ਹਲਕੇ ਦੇ ਵਿੱਚ ਵੀ ਮੇਰਾ ਸਹਿਯੋਗ ਕਰ ਰਹੇ ਆ ਔਰ ਮੇਰੇ ਨਾਲ ਹਰਮਨ ਸਿੱਧੂ ਜੀ ਜੋ ਪੰਜਾਬ Congress ਕਿਸਾਨ ਵਿੰਗ ਦੇ ਜਿਹੜੇ ਸਕੱਤਰ ਨੇ, ਅਸੀਂ ਸਾਰੇ ਰਲ ਮਿਲ ਕੇ ਇੱਕ ਦੂਜੇ ਦੀ ਹੈਲਪ ਕਰਦੇ ਹਾਂ। ਜਿੱਥੇ ਵੀ ਸਾਡੀ ਜ਼ਰੂਰਤ ਹੁੰਦੀ ਅਸੀਂ ਜਾਂਦੇ ਹਾਂ। ਅੱਜ ਅਸੀਂ ਸੰਧੂ ਸਾਹਿਬ ਦੇ ਗ੍ਰਹਿ ਵਿਖੇ ਆਏ ਹਾਂ ਹਲਕਾ ਦੱਖਣੀ ਦੇ ਵਿੱਚ ਤੇ ਜਿੱਥੇ ਵੀ ਸਾਡੀ ਹਾਈ ਕਮਾਂਡ, ਸਾਡੇ Congress ਪਾਰਟੀ ਦੇ ਸੀਨੀਅਰ ਲੀਡਰ ਸਾਨੂੰ ਹੁਕਮ ਲਾਉਣਗੇ, ਅਸੀਂ ਉੱਥੇ ਹਾਜ਼ਰ ਹਾਂ। ਸਾਡਾ ਕੰਮ ਸੇਵਾ ਕਰਨਾ, ਪਾਰਟੀ ਨੂੰ ਮਜ਼ਬੂਤ ਕਰਨਾ, ਚਾਹੇ ਉਹ ਕਿਤੇ ਵੀ ਸੇਵਾ ਅਸੀਂ ਪੰਜਾਬ ਦੇ ਹਰ ਇੱਕ ਕੋਨੇ 'ਚ, ਹਰ ਇੱਕ ਜ਼ਿਲ੍ਹੇ 'ਚ, ਹਰ ਇੱਕ ਹਲਕੇ 'ਚ ਜਾ ਕੇ ਹੋਵੇ, ਅਸੀਂ ਪਾਰਟੀ ਨੂੰ ਮਜ਼ਬੂਤੀ ਲਈ ਜਾ ਕੇ ਕਰਾਂਗੇ।
ਜੀ, ਆਪਣਾ ਨਾਮ ਦੱਸ।
ਦਾਸ ਸਭ ਤੋਂ ਪਹਿਲਾਂ ਤਾਂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੀ ਪਾਵਨ ਪਵਿੱਤਰ ਨਗਰੀ ਤੋਂ ਦਾਸ ਨੂੰ ਹਾਈ ਕਮਾਂਡ ਸ਼੍ਰੀ ਰਾਹੁਲ ਗਾਂਧੀ ਜੀ ਔਰ ਸਾਡੇ ਪੰਜਾਬ ਦੇ ਬਹੁਤ ਹੀ ਮਿਹਨਤੀ ਪ੍ਰਧਾਨ ਸਾਡੇ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਸੰਧੂ ਸਾਹਿਬ ਤੇ ਸਾਡੀ ਪੂਰੀ ਚੰਡੀਗੜ੍ਹ ਦੀ ਟੀਮ ਔਰ ਡਿਸਟ੍ਰਿਕਟ ਆਪਣੇ ਸਾਡੇ ਇੱਥੋਂ ਦੇ ਸਾਡੇ ਕੋਆਰਡੀਨੇਟਰ, ਸਾਡੇ ਬੱਬੀ ਪਹਿਲਵਾਨ ਜੀ ਔਰ ਜਿਹੜੀ ਕਿ ਸੋਨੂ ਜੀ ਸਾਡੇ ਕੋਆਰਡੀਨੇਟਰ ਖੇਮਕਰਨ ਔਰ ਸਾਡੇ ਜਿਨ੍ਹਾਂ ਦੇ ਅਸੀਂ ਗ੍ਰਹਿ ਵਿਖੇ ਅੱਜ ਆਏ ਆ ਬਲਦੇਵ ਸਿੰਘ ਸਭ ਬਹੁਤ ਹੀ ਜਿਹੜੇ ਮਿਹਨਤੀ ਇਨਸਾਨ ਹੈ ਔਰ ਐਮਸੀ ਵੀ ਰਹਿ ਚੁੱਕੇ ਨੇ ਔਰ ਉਹਨਾਂ ਦੀ ਬਦੌਲਤ ਇਹਨਾਂ ਨੇ ਸਾਰੇ ਅੱਜ ਸਾਡੀ ਜਿਹੜੀ ਮੀਟਿੰਗ ਹੈ, ਅਸੀਂ ਸਾਡੀ ਜਿਹੜੀਆਂ ਡਿਊਟੀਆਂ ਲਾਈਆਂ ਗਈਆਂ ਉਹ ਬਲਾਕ ਪੱਧਰ ਤੇ ਕਮੇਟੀਆਂ ਬਣਾਉਣ ਦੀ ਔਰ ਬੂਥ ਪੱਧਰ ਦੀ ਕਮੇਟੀਆਂ ਦੀ ਔਰ ਮੰਡਲ ਕਮੇਟੀਆਂ ਦੀਆਂ ਜਿਹੜੀਆਂ ਅਸੀਂ ਕਮੇਟੀਆਂ ਬਣਾ ਕੇ ਸਾਰੀਆਂ ਸੌਂਪਣੀਆਂ ਹਾਈ ਕਮਾਂਡ ਨੂੰ, ਤਾਂ ਕਿ ਅਸੀਂ 2027 ਦੇ ਵਿੱਚ ਇੱਕ ਵਧੀਆ ਇੱਕ ਪਰਫਾਰਮੈਂਸ ਕਰ ਸਕੀਏ। ਜਿਵੇਂ ਕਿ ਉਹ ਥਾਂ ਥਾਂ ਤੇ ਘਰ ਘਰ 'ਚ ਗੱਲ ਚੱਲਦੀ ਹੈ ਕਿ Congress ਦਾ 101% ਜਿਹੜਾ ਜਿੱਤਣ ਦਾ ਮਜ਼ਬੂਤੀ ਨਾਲ Congress ਪਾਰਟੀ ਵਾਪਸੀ ਕਰ ਰਹੀ ਹੈ ਔਰ ਅਸੀਂ ਵਿਧਾਨ ਸਭਾ ਦੀਆਂ 117 ਸੀਟਾਂ ਹੁੰਦੀਆਂ, 117 ਦੀਆਂ 17 ਸੀਟਾਂ ਤੇ ਹੁੰਜਾ ਫਿਰ ਜਿਹੜੀ ਜਿੱਤ ਪ੍ਰਾਪਤ ਕਰਾਂਗੇ। ਔਰ ਸਾਡੀ ਜਿਹੜੀ ਹਾਈ ਕਮਾਂਡ ਦੀ ਸੋਚ ਮੁਤਾਬਕ ਔਰ ਜਿਹੜੇ ਸਾਡੇ ਲੀਡਰ ਸਾਹਿਬਾਨ, ਸਾਡੀ ਹਾਈ ਕਮਾਂਡ, ਜਿੰਨੇ ਵੀ ਅਸੀਂ ਰਲ ਕੇ ਸਾਰੇ ਜ਼ਮੀਨੀ ਪੱਧਰ ਤੇ ਮਿਹਨਤ ਕਰ ਰਹੇ ਹਾਂ ਔਰ ਉਹਦਾ ਰਿਜ਼ਲਟ ਤੁਸੀਂ 2027 ਦੇ ਵਿੱਚ Congress ਸਰਕਾਰ ਬਣ ਜਾ ਰਹੀ ਹੈ। ਅਸੀਂ ਜ਼ਮੀਨੀ ਪੱਧਰ ਤੇ Congress ਨੂੰ ਮਜ਼ਬੂਤ ਕਰਨ ਲਈ ਇਹ ਕਮੇਟੀਆਂ ਗਠਿਤ ਕਰ ਰਹੇ ਹਾਂ ਔਰ ਸਾਡੇ ਜਿਹੜੇ ਐਮਪੀ ਸਾਹਿਬ ਸਰਦਾਰ ਗੁਰਜੀਤ ਸਿੰਘ ਜੀ ਔਜਲਾ ਸਾਹਿਬ ਔਰ ਸਾਡੇ ਇੱਥੋਂ ਦੇ ਸਾਰੇ ਹੀ ਕਾਂਗਰਸੀ ਭਰਾ ਰਲ ਕੇ ਅਸੀਂ ਰਾਤ ਦਿਨ ਇੱਥੇ ਮਿਹਨਤ ਕਰਾਂਗੇ ਔਰ Congress ਨੂੰ ਮਜ਼ਬੂਤ ਕਰਨ ਲਈ ਇੱਕ ਇੱਕ ਵਾਰਡ, ਇੱਕ ਇੱਕ ਘਰ 'ਚ ਜਾਵਾਂਗੇ ਔਰ ਹਰ ਵਾਰਡ ਦੇ ਉੱਤੇ, ਹਰ ਬੂਥ ਦੇ ਉੱਤੇ Congress ਪਾਰਟੀ ਦੀਆਂ ਨੀਤੀਆਂ ਨੂੰ ਲੈ ਕੇ ਜਾਵਾਂਗੇ। ਉਹਨਾਂ Congress ਪਾਰਟੀ ਦੀ ਵਰਕਰਾਂ ਤੱਕ ਪਹੁੰਚ ਕੀਤੀ ਜਾਊਗੀ ਔਰ ਗਰਾਊਂਡ ਪੱਧਰ ਤੇ ਕੀਤੀ ਜਾਊਗੀ।